ਨੂੰ ਆਪਣੀ ਇੱਕ ਇੱਕ ਕੀਮਤੀ ਵੋਟ ਪਾ ਕੇ ਕਾਮਯਾਬ ਕਰੋ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਆਪ ਜੀ ਦੇ ਹਰਮਨ ਪਿਆਰੇ ਵਾਰਡ ਨੰਬਰ ਬੱਤੀ ਤੋਂ ਭਾਜਪਾ ਦੇ ਉਮੀਦਵਾਰ ਸਰਦਾਰ ਅਮਰਜੀਤ ਸਿੰਘ ਜੀ ਨੂੰ ਕਮਲ ਦਾ ਫੁੱਲ, ਕਮਲ ਦਾ ਫੁੱਲ, ਕਮਲ ਦਾ ਫੁੱਲ। ਇੱਕੀ ਤਰੀਕ ਨੂੰ ਦਿਨ ਸ਼ਨੀਵਾਰ ਨੂੰ ਆਪਣੀ ਇੱਕ ਇੱਕ ਕੀਮਤੀ ਵੋਟ ਪਾ ਕੇ ਕਾਮਯਾਬ ਕਰੋ। ਵਾਹਿਗੁਰੂ ਜੀ ਕਾ ਖਾਲਸਾ। ਤਰੀਕ ਨੂੰ ਦਿਨ ਸ਼ਨੀਵਾਰ ਨੂੰ ਆਪਣੀ ਇੱਕ ਇੱਕ ਕੀਮਤੀ ਵੋਟ ਪਾ ਕੇ ਕਾਮਯਾਬ ਕਰੋ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਆਪ ਜੀ ਦੇ ਹਰਮਨ ਪਿਆਰੇ ਵਾਰਡ ਨੰਬਰ ਬੱਤੀ ਤੋਂ ਭਾਜਪਾ ਦੇ ਉਮੀਦਵਾਰ ਸਰਦਾਰ ਅਮਰਜੀਤ ਸਿੰਘ ਜੀ ਨੂੰ ਆਪਣਾ ਕੀਮਤੀ ਵੋਟ ਪਾ ਕੇ ਕਾਮਯਾਬ ਕਰੋ, ਜਿਨ੍ਹਾਂ ਦਾ ਚੋਣ ਨਿਸ਼ਾਨ ਹੈ ਕਮਲ ਦਾ ਫੁੱਲ, ਕਮਲ ਦਾ ਫੁੱਲ, ਕਮਲ ਦਾ ਫੁੱਲ। ਇੱਕੀ ਤਰੀਕ ਨੂੰ ਦਿਨ ਸ਼ਨੀਵਾਰ ਨੂੰ ਆਪਣੀ ਇੱਕ ਇੱਕ ਕੀਮਤੀ ਵੋਟ ਪਾ ਕੇ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
ਜੀ ਬਾਈ, ਕੀ ਨਾਮ ਆਪਣਾ, ਕਿਹੜੀ ਵਾਰਡ ਤੋਂ ਔਰ ਕਿਹੜੀ ਪਾਰਟੀ?
ਦਾਸ ਅਮਰਜੀਤ ਸਿੰਘ, ਵਾਰਡ ਨੰਬਰ ਬੱਤੀ, ਭਾਰਤੀ ਜਨਤਾ ਪਾਰਟੀ ਦੀ ਟਿਕਟ ਤੇ ਮੈਂ ਵਾਰਡ ਨੰਬਰ ਬੱਤੀ ਤੋਂ ਕੈਂਡੀਡੇਟ ਹਾਂ ਤੇ ਇਸ ਵਾਰਡ ਨੂੰ ਮੈਨੂੰ ਭਾਜਪਾ ਨੇ ਸੀਟ ਦੇ ਕੇ ਨਿਵਾਜਿਆ। ਸੋ ਮੈਂ ਸੇਵਾ ਕਰਨ ਲਈ ਪਾਰਟੀ ਦੇ ਮੈਨੂੰ ਸਿੰਬਲ ਦੇ ਉੱਤੇ ਇਸ ਪਾਰਟੀ ਨੇ, ਬੀਜੇਪੀ ਪਾਰਟੀ ਨੇ ਮੈਨੂੰ ਟਿਕਟ ਦਿੱਤੀ ਹੈ ਤੇ ਮੈਂ ਵਾਰਡ ਦੀ ਸੇਵਾ ਲਈ ਹਾਜ਼ਰ ਹਾਂ।
ਭਾਜੀ, ਜੇ ਤੁਸੀਂ ਜੇਤੂ ਕਰਾਰ ਹੁੰਦੇ ਹੋ, ਸਭ ਤੋਂ ਪਹਿਲਾਂ ਕੀ ਕੰਮ ਕਰੋਗੇ?
ਸਭ ਤੋਂ ਪਹਿਲਾਂ ਭਾਜੀ, ਜਿਹੜਾ ਬਿਜਲੀ ਦੀਆਂ ਤਾਰਾਂ ਤੇ ਜਿਹੜੀਆਂ ਸੀਵਰੇਜ ਦਾ ਪਾਣੀ ਪੀਣ ਵਾਲੇ ਪਾਣੀ ਦੇ ਨਾਲ ਮਿਕਸ ਹੋ ਰਿਹਾ, ਮੈਂ ਉਹਨੂੰ ਠੀਕ ਕਰਾਉਣ ਦਾ ਸਭ ਤੋਂ ਪਹਿਲਾਂ ਯਤਨ ਹੀ ਮੇਰਾ ਸਭ ਤੋਂ ਪਹਿਲਾਂ ਉਹੀ ਹੋਏਗਾ।
ਇੱਕ ਤਾਂ ਅਕਾਲੀ ਦਲ ਨੇ ਅਹ, ਪੈਨਸ਼ਨਾਂ ਸਟਾਰਟ ਕੀਤੀਆਂ ਸੀ, ਨੀਲੇ ਕਾਰਡ ਸਟਾਰਟ ਕੀਤੇ ਸੀ। ਅੱਜ ਦੀ ਸਰਕਾਰ ਜਿਹੜੀ ਆ, ਉਹਨਾਂ ਨੇ ਕੱਟ ਦਿੱਤੇ ਆ ਔਰ ਤੁਹਾਡੇ ਜਿਹੜੇ ਸੈਂਟਰ ਗਵਰਨਮੈਂਟ ਤੋਂ ਇਸ ਟਾਈਮ ਜਿਹੜੀ ਕਣਕ ਆ ਰਹੀ ਆ, ਮੋਦੀ ਸਾਹਿਬ ਦੀ ਜਿਹੜੀ ਕਣਕ ਆ ਰਹੀ, ਉਹ ਚੱਲ ਰਹੀ।
ਸਰ, ਜਿਹੜੀ ਜਿਹੜੀ ਮੋਦੀ ਸਾਹਿਬ ਦੀ ਕਣਕ ਆ ਰਹੀ ਹੈ, ਉਹ ਪਿੱਛੋਂ ਤੇਰਾਂ ਕਿਲੋ, ਚੌਦਾਂ ਕਿਲੋ ਤੱਕ, ਪੰਦਰਾਂ ਕਿਲੋ ਤੱਕ ਕਣਕ ਆ ਰਹੀ ਹੈ, ਜਿਹੜੀ ਕਿ ਡੀਪੂ ਹੋਲਡਰਾਂ ਨੂੰ ਜਾ ਰਹੀ ਹੈ। ਲੇਕਿਨ ਅੱਜ ਦੀ ਡੇਟ 'ਚ ਮੈਨੂੰ ਅੱਜ ਵੀ ਮੈਂ ਵਾਰਡ ਦੇ ਵਿੱਚ ਵਿਚਰ ਰਿਹਾ ਸੀਗਾ ਡੋਰ ਟੂ ਡੋਰ ਦੇ ਵਿੱਚ, ਮੈਨੂੰ ਇੱਕ ਮੇਰੇ ਸੱਜਣ ਨੇ, ਵੀਰ ਭਰਾ ਨੇ ਮੈਨੂੰ ਆਣ ਕੇ ਪੁੱਛਿਆ ਕਿ ਭਾਜੀ, ਸਾਨੂੰ ਤਾਂ ਕਣਕ ਹੀ ਜਿਹੜੀ ਹੈ ਉਹ ਅੱਠ ਕਿਲੋ, ਨੌ ਕਿਲੋ ਮਿਲਦੀ ਪਈ ਹੈ, ਬਾਕੀ ਜਿਹੜੀ ਕਣਕ ਹੈ ਉਹ ਸਾਰੇ ਦੀ ਸਾਰੀ ਘੁਟਾਲਿਆਂ ਦੇ ਵਿੱਚ ਜਾ ਰਹੀ ਹੈ। ਠੀਕ ਹੈ, ਸੋ ਅਸੀਂ ਪੰਜਾਬ ਸਰਕਾਰ ਨੂੰ ਇਹੋ ਬੇਨਤੀ ਕਰਾਂਗੇ ਕਿ ਪੰਜਾਬ ਸਰਕਾਰ, ਮਾਨ ਸਾਹਿਬ, ਤੁਸੀਂ ਆਪਣਾ ਐਟਲੀਸਟ ਜਿਹੜਾ ਇਮਾਨਦਾਰੀ ਦਾ ਢੋਲ ਵਜਾ ਰਹੇ ਜੇ, ਗਲ 'ਚ ਪਾ ਕੇ ਢੋਲ ਜਿਹੜਾ ਵਜਾ ਰਹੇ ਜੇ, ਉਹਨੂੰ ਥੱਲੇ ਲੋ ਲੋ ਲੈਵਲ ਦੇ ਉੱਤੇ ਜਾ ਕੇ ਲੋਕਾਂ ਦੇ ਵਿੱਚ ਵਿਚਰ ਕੇ ਵੇਖੋ, ਲੋਕਾਂ ਦੀ ਹਾਲਤ ਬਹੁਤ ਖਰਾਬ ਹੈ। ਔਰ ਸੋ ਇਹ ਜਿਹੜੀ ਆਉਣ ਵਾਲੇ ਟਾਈਮ ਹੈ, ਇਹ ਭਾਜਪਾ ਦੀ ਸਰਕਾਰ ਦੋ ਹਜ਼ਾਰ ਸਤਾਈ ਦੇ ਵਿੱਚ ਬਣੂਗੀ।
ਇਸ ਟਾਈਮ ਪੰਜਾਬ ਦੇ ਵਿੱਚ ਸਭ ਤੋਂ ਜ਼ਿਆਦਾ ਵੇਖਿਆ ਜਾਵੇ ਤਾਂ ਨਸ਼ਾ ਆ, ਔਰ ਦੂਸਰਾ ਪਿਸਟਲ ਦੇ ਨਾਰਮਲ ਜੀ ਗੱਲ ਹੋ ਗਈ ਆ, ਹਰ ਇੱਕ ਛੋਟੇ ਬੱਚੇ ਕੋ ਆ ਵੀ ਇੱਕਦਮ ਹੀ ਗੋਲੀਆਂ ਚੱਲ ਪੈਂਦੀਆਂ ਆ, ਉਹਦੇ ਬਾਰੇ ਕੀ ਕਹਿਣਾ?
ਸਰ ਦੇਖੋ, ਇਹ ਤੇ ਜਿਹੜੀ ਪੁਲਿਸ ਦੀ ਬਿਲਕੁਲ ਆਈ ਬੀ ਦੀ ਬਿਲਕੁਲ ਬਹੁਤ ਵੱਡੀ ਨਾਕਾਮੀ ਹੈ। ਗ੍ਰਹਿ ਵਿਭਾਗ ਜਿਹੜਾ ਵਾ ਉਹ ਸੀ ਐਮ ਮਾਨ ਸਾਹਿਬ ਕੋ ਆ, ਤੇ ਮਾਨ ਸਾਹਿਬ ਨੇ ਜਿਹੜਾ ਆਪਣੀ ਅਥਾਰਟੀ ਜਿਹੜੀ ਹੈ ਉਹ ਪੁਲਿਸ ਨੂੰ ਪ੍ਰੋਪਰ ਨਹੀਂ ਦਿੱਤੀ, ਜਿਹੜੇ ਕਰਕੇ ਇਹ ਹਾਦਸੇ ਵਰਤ ਰਹੇ ਨੇ। ਮੈਂ ਤਾਂ ਇਹੋ ਬੇਨਤੀ ਕਰੂੰਗਾ, ਮਾਨ ਸਾਹਿਬ, ਤੁਸੀਂ ਆਪਣੀ ਐਟਲੀਸਟ ਜਿਹੜੀ ਹੋਮ ਮਿਨਿਸਟਰੀ ਦੀ ਪਾਵਰਾਂ ਵਾ ਉਹਨੂੰ ਯੂਜ਼ ਕਰਕੇ ਪੰਜਾਬ ਨੂੰ ਇੱਕ ਸੁਰੱਖਿਅਤ ਸੂਬਾ ਬਣਾਓ, ਜਿਹਦੇ ਨਾਲ ਕਿ ਇੱਕ ਜਿਹੜਾ ਆਮ ਇਨਸਾਨ ਹੈ ਉਹ ਵੀ ਆਪਣੇ ਆਰਾਮ ਨਾਲ ਜ਼ਿੰਦਗੀ ਜੀ ਸਕੇ।
ਅਗਰ ਬੀਜੇਪੀ ਦੇ ਸਾਰੇ ਕੈਂਡੀਡੇਟ ਜਿੱਤਦੇ ਆ ਤਾਂ ਫਿਰ ਤੁਹਾਡਾ ਆਉਣ ਵਾਲਾ ਮੇਅਰ ਕੌਣ ਹੋਏਗਾ?
ਇਹ ਭਾਜੀ ਪਾਰਟੀ ਤੈਅ ਕਰੇਗੀ ਕਿ ਮੇਅਰ ਕਿਹਨੂੰ ਕਿਹਨੂੰ ਬਣਾਉਣਾ, ਕਿਹਨੂੰ ਨਹੀਂ ਬਣਾਉਣਾ। ਇਹ ਤੇ ਜਿਹੜਾ ਵਾ ਉਹ ਸਾਰੇ ਬੈਠ ਕੇ ਹਾਊਸ ਦੀ ਮੀਟਿੰਗ ਦੇ ਵਿੱਚ ਫੈਸਲਾ ਲਵਾਂਗੇ।
ਔਰ ਸਾਡੇ ਚੈਨਲ ਰਾਹੀਂ ਆਪਣੇ ਵਾਰਡ ਵਾਸੀਆਂ ਨੂੰ ਕੀ ਸੰਦੇਸ਼ ਦਿੰਦੇ ਹੋ?
ਮੈਂ ਤਾਂ ਇੱਕੋ ਬੇਨਤੀ ਕਰਾਂਗਾ ਵੀ ਵਾਰਡ ਵਾਸੀਆਂ ਨੂੰ ਇੱਕੋ ਹੀ ਬੇਨਤੀ ਹੈ ਮੇਰੀ ਕਿ ਇਸ ਵਾਰੀ ਮੇਰਾ ਸਾਥ ਦਿਓ। ਮੈਂ ਪੂਰੀ ਤਨਦੇਹੀ ਦੇ ਨਾਲ ਵਾਰਡ ਦਾ ਵਿਕਾਸ ਕਰਨ ਦੇ ਵਿੱਚ ਜੁਟਾਂਗਾ। ਧੰਨਵਾਦ।
Thank you ਜੀ, thank you.
ਸਾਰੇ ਜਣੇ ਆਹ ਵੇਖ ਲਓ, ਆਹ ਮੋਦੀ ਦਾ ਸਿੰਬਲ ਜੇ ਤੇ ਇਸੇ ਦੇ ਉੱਤੇ ਭਾਜੀ ਮੋਹਰ ਲਾਉਣੀ ਜੇ ਸਾਰਿਆਂ ਨੇ। ਸਾਰੇ ਵੀਰ ਭਰਾ ਜਿਹੜੇ ਆ ਐਸੇ ਨੂੰ ਯਾਦ ਰੱਖਿਓ ਤੇ ਇੱਕ ਨੰਬਰ ਇੱਕ ਨੰਬਰ ਬਟਨ ਜਿਹੜਾ ਵਾ ਉਹ ਦਬਾਉਣਾ ਜੀ।
ਮੈਂ ਹੁਣ ਵੀ ਸਰ ਗਿਆ ਸੀ ਕਣਕ ਵੱਲੇ।